ਹਾਂਜੀ ਦੋਸਤੋ, ਕੀ ਹਾਲ ਨੇ? ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਅਸੀਂ ਅਠਾਰਾਂ ਸੰਤਾਲੀ ਰਹਿ ਗਿਆ ਸੀ ਆਪਣੇ ਕੋਲੇ ਤਿੰਨ ਚਾਰ ਕਿੱਲੇ ਭਰਨ ਵਾਲੇ ਝੋਨੇ ਦੇ, ਰੌਣੀ ਕਰਨੀ ਹੈ ਕਣਕ ਦੀ। ਤੇ ਬਾਕੀ ਸਾਰਾ ਝੋਨਾ ਜਿਵੇਂ ਛੱਬੀ ਲਾ ਲਓ, ਚੌਦਾਂ ਸੌ ਇੱਕ ਲਾ ਲਓ, ਪੀਲੀ ਊਸ਼ਾ ਲਾ ਲਓ, ਸਾਰਾ ਵਾਹਣ ਆਪਣਾ ਰਮ ਗਿਆ। ਤੇ ਜਿਹੜਾ ਦਸ ਗਿਆਰਾਂ ਤਰੀਕ ਨੂੰ ਝੋਨਾ ਰਮਾਇਆ ਸੀ, ਉਹ 'ਚ ਥੋੜ੍ਹਾ ਜਿਹਾ ਪਾਣੀ ਵੱਧ ਪਾਤਾ ਸੀ ਵੀ ਚੱਲ ਗਿੱਲ ਨਾ ਉੱਡ ਜੇ ਕਿਤੇ ਕਣਕ ਵੇਲੇ ਨੂੰ ਬੱਤ। ਤੇ ਜਿਹੜਾ ਹੁਣ ਪਾਣੀ ਲਾ ਰਹੇ ਆ, ਅੱਜ ਤੇਰਾਂ ਤਰੀਕ ਆ, ਤੇ ਕੱਲ੍ਹ ਨੂੰ ਬਸ ਆਪਣਾ ਪਾਣੀ ਲੱਗ ਜੂ ਸਾਰੇ ਝੋਨੇ ਨੂੰ। ਤੇ ਹੁਣ ਪਾਣੀ ਬੱਤਕ ਦਾ ਲਾ ਰਹੇ ਆ ਵੀ ਕਣਕ ਵਾਂਗੂ ਜਦੋਂ ਕਿਆਰਾ ਭਰ ਜਾਂਦਾ ਉਦੋਂ ਬੰਦ ਕਰ ਦਿੰਦੇ ਆ ਵੀ। ਹੁਣ ਇਹਦੇ ਬਾਹਲੇ ਫਾਇਦੇ ਨੇ, ਇਹਦਾ ਤੁਸੀਂ ਲਾ ਲਓ ਵੀ ਪੱਕਿਆ ਝੋਨਾ ਪਿਆ ਗਾ, ਨਾਲ ਤਾਂ ਤੁਹਾਡਾ ਜੇ ਘੱਟ ਪਾਣੀ ਰੱਖੋਗੇ ਵਧੀਆ, ਤੁਹਾਡਾ ਝੋਨਾ ਨਹੀਂ ਡਿੱਗਣਾ ਹੈਗਾ। ਨਹੀਂ ਤੁਹਾਡਾ ਹਜ਼ਾਰ ਪੰਦਰਾਂ ਸੌ ਦਾ ਵਾਢੀ ਵਾਂਗਰ ਹੀ ਫਰਕ ਪੈ ਜਾਣਾ, ਹਜ਼ਾਰ ਪੰਦਰਾਂ ਸੌ ਦਾ ਕਿਰਪਾਨ ਵਾਲੇ ਵੀਰ ਨੇ ਵੱਧ ਲੈਣਾ ਪੈਣਾ, ਨਾਲੇ ਹੈਰਾਨ ਹੋਵੋਗੇ ਤੁਸੀਂ। ਤੇ ਦੂਜੀ ਗੱਲ, ਜੇ ਤੁਹਾਡੇ ਵਾਹਣ ਦੇ ਵਿੱਚ ਪਾਣੀ ਵੱਧ ਲਾਓਗੇ ਤੁਸੀਂ, ਤੁਹਾਡੇ ਵਾਹਣ ਦੇ ਵਿੱਚ ਗਿੱਲ ਹੋਊਗੀ ਜ਼ਿਆਦੇ ਤੇ ਤੁਹਾਡੇ ਵਾਹਣ ਦੇ ਵਿੱਚ ਕਿਰਪਾਨ ਖੁੱਭੂਗੀ, ਝੋਨਾ ਨਹੀਂ ਤੁਹਾਡਾ ਕੱਟਿਆ ਜਾਣਾ ਸਮੇਂ ਸਿਰ। ਸਾਡੇ ਅਸੀਂ ਆਏ ਵਾਰ ਪਾਣੀ ਲਾਉਣੇ ਆ, ਤੇਰਾਂ ਚੌਦਾਂ ਦਿਨ ਪਹਿਲਾਂ ਪਾਣੀ ਬੰਦ ਕਰ ਦਿੰਦੇ ਹਾਂ, ਪੰਦਰਾਂ ਦਿਨ ਲਾ ਲਓ, ਪੰਦਰਵੇਂ ਦਿਨ ਮਸ਼ੀਨ ਹੱਸ ਕੇ ਚੱਲੂਗੀ। ਅੱਜ ਤੇਰਾਂ ਤਰੀਕ ਹੋ ਗਈ ਤੇ ਸਤਾਈ ਅਠਾਈ ਤਰੀਕ ਬਣਦੀ ਹੈ, ਤਕਰੀਬਨ ਚੌਦਾਂ ਪੰਦਰਾਂ ਦਿਨ ਸਤਾਈ ਅਠਾਈ ਤਰੀਕ ਤੇ ਬਣਦੇ ਨੇ। ਸਤਾਈ ਅਠਾਈ ਤਰੀਕ ਨੂੰ ਝੋਨਾ ਵੱਢਾਂਗੇ, ਉੱਦੇ ਆਪਾਂ ਵੀਡੀਓ ਪਾਵਾਂਗੇ ਤੁਹਾਨੂੰ ਵੀ, ਨਾਲੇ ਪੂਰੀ ਫੁੱਲ ਗਿੱਲ ਰਹੂਗੀ ਤੇ ਨਾਲੇ ਆਪਣੇ ਕਿਰਪਾਨ ਨਹੀਂ ਗੁੜਨੀ ਤੇ ਨਾਲੇ ਵਧੀਆ ਝੋਨਾ ਵੱਢਿਆ ਜਾਊ ਆਪਣਾ ਸਮੇਂ ਸਿਰ। ਤੇ ਬਾਹਲੇ ਪਾਣੀ ਨਾਲ ਬਾਹਲੀਆਂ ਬਿਮਾਰੀਆਂ ਪੈਂਦੀਆਂ ਨੇ। ਆਪਾਂ ਝੋਨਾ ਹੁਣ ਘੱਟੋ ਘੱਟ ਪੰਦਰਾਂ ਦਿਨਾਂ ਤੋਂ ਪਾਣੀ ਸੁਕਾਇਆ ਹੋਇਆ ਸੀਗਾ ਵੀ ਪਾਣੀ ਸਿੱਧਾ ਹੁਣ ਰੌਣੀ ਲਾਉਣਾ ਗਾ। ਤੇ ਜੇ ਬਾਹਲੇ ਪਾਣੀ ਲਾਉਣੇ ਆ ਤਾਂ ਵੀ ਕੋਈ ਡੋਡੀਆਂ ਪੈ ਗਈਆਂ, ਕਿਤੇ ਕੁਛ ਪੈ ਗਿਆ। ਤੇ ਝੋਨਾ ਤੁਸੀਂ ਸਾਹਮਣੇ ਦੇਖ ਸਕਦੇ ਹੋ, ਛਿੱਕੇ ਵਾਂਗੂ ਪੱਕਿਆ ਹੋਇਆ ਗਾ, ਕੋਈ ਡੋਡੀ ਨਹੀਂ, ਕੋਈ ਬਿਮਾਰੀ ਨਹੀਂ ਹੈਗੀ। ਤੇ ਦੋ ਵਾਰੀ ਪਦਾਨ ਪਾਈ ਇਹਦੇ 'ਚ, ਇੱਕ ਵੀ ਕੋਈ ਉੱਲੀ ਨਾਸ਼ਕ ਸਪਰੇਅ ਨਹੀਂ ਕਰੀ। ਤੇ ਬਾਕੀ ਗੱਲ ਲਾ ਲਓ ਤੁਸੀਂ, ਜੇ ਤੁਹਾਡੇ ਵਾਹਣ ਦੇ ਵਿੱਚ ਪਾਣੀ ਜ਼ਿਆਦਾ ਲਾਓਗੇ ਕਿਰਪਾਨ ਖੁੱਭੂਗੀ ਤੇ ਤੁਹਾਡੀ ਪਹਿਲੀ ਗੱਲ ਤਾਂ ਕਣਕ ਹੀ ਨਹੀਂ ਬੀਜਣੀ ਹੈਗੀ। ਜਦੋਂ ਖੂਹ ਪਾ ਤੇ ਕਿਰਪਾਨ ਨੇ ਤੇ ਉਹ ਖਾਲੀਆਂ ਦੇ ਵਿੱਚ ਕਣਕ ਹੋਣੀ ਨਹੀਂ ਹੈਗੀ। ਜੇ ਤੁਸੀਂ ਕਣਕ ਬੀਜ ਵੀ ਦਿਓਗੇ, ਚਲ ਰੂਟਾਵੀਟਰ ਮਾਰ ਕੇ ਛਿੱਟੇ ਦੀ ਬੀਜੂਗੀ, ਉਹਦੇ ਵਿੱਚ ਪਾਣੀ ਖੜ੍ਹ ਜਾਂਦਾ ਗਾ ਤੇ ਉਹ ਵੀ ਨਹੀਂ ਕਣਕ ਵਧੀਆ ਗਰੋਥ ਕਰਦੀ। ਇਸ ਲਈ ਅਸੀਂ ਤੁਹਾਨੂੰ ਇਹੀ ਕਹਿੰਦੇ ਆ ਵੀ ਸਮੇਂ ਸਿਰ ਪਾਣੀ ਲਾਓ ਤੇ ਆਪਦੇ ਖੇਤ ਦਾ ਤੁਸੀਂ ਦੇਖ ਕੇ ਪਾਣੀ ਲਾਓ ਵੀ ਇੰਨੇ ਦਿਨ ਪਹਿਲਾਂ ਤੁਸੀਂ ਪਿਛਲਾ ਹਿਸਾਬ ਦੇਖ ਲਓ ਆਪਦਾ ਪਿਛਲੇ ਸਾਲ ਵਾਲਾ ਵੀ ਸਾਡੇ ਕਿਰਪਾਨ ਗੁੜੀ ਸੀ ਕਿ ਨਹੀਂ ਗੁੜੀ ਸੀ। ਇਸ ਲਈ ਅਸੀਂ ਆਈ ਵਾਰੀ ਬਾਰਾਂ ਤੇਰਾਂ ਤਰੀਕ ਨੂੰ, ਗਿਆਰਾਂ ਬਾਰਾਂ ਤੇਰਾਂ ਨੂੰ ਤਿੰਨ ਦਿਨਾਂ ਦੇ ਵਿੱਚ ਪਾਣੀ ਲਾਉਣੇ ਹੁੰਦੇ ਝੋਨੇ ਨੂੰ ਆਈ ਵਾਰੀ, ਕਿੰਨੀ ਮਰਜ਼ੀ ਗਰਮੀ ਹੈ, ਕਿੰਨੀ ਮਰਜ਼ੀ ਠੰਡ ਆ। ਤੇ ਪੰਦਰਵੇਂ ਦਿਨ ਤੇ ਚੌਦ੍ਹਵੇਂ ਦਿਨ ਮਸ਼ੀਨ ਆਪਣੇ ਵਧੀਆ ਖੇਤ ਵਿੱਚ ਚੱਲਦੀ ਆ। ਤੇ ਜੇ ਨਾ ਬਾਰਿਸ਼ ਬੂਰਸ਼ ਹੋਵੇ, ਜੇ ਕਈ ਵਾਰੀ ਹੁਣ ਤੁਸੀਂ ਲਾ ਲਓ ਮਾੜਾ ਮੋਟਾ ਕੋਈ ਕਿਣਮਿਣ ਕਣੀ ਵੀ ਹੋ ਜਾਂਦੀ ਆ, ਇੱਕ ਅੱਧਾ ਦਿਨ ਫਿਰ ਮਸ਼ੀਨ ਖੜ੍ਹ ਕੇ ਵੀ ਚੱਲ ਸਕਦੀ ਆ। ਊਂ ਬਾਹਲਾ ਫਿਲਹਾਲ ਮੀਂਹ ਨਹੀਂ ਦੱਸ ਰਹੇ, ਮੌਸਮ ਸਾਫ਼ ਆ। ਤੇ ਇਸ ਲਈ ਅਸੀਂ ਤੁਹਾਨੂੰ ਇਹੀ ਕਹਿਣੇ ਆ ਬਸ ਵੀ ਆਪਦਾ ਖੇਤ ਦੀ ਤੁਸੀਂ ਪੋਜੀਸ਼ਨ ਦੇਖਣੀ ਆ ਤੇ ਵੀ ਇੰਨੇ ਦਿਨਾਂ 'ਚ ਸਾਡੇ ਕਿਰਪਾਨ ਚੱਲ ਪਊਗੀ, ਨਾਲ ਤਾਂ ਤੁਹਾਡਾ ਕਣਕ ਵਧੀਆ ਬੀਜੀ ਜਾਊਗੀ ਸਮੇਂ ਸਿਰ ਤੇ ਨਾਲੇ ਤੁਹਾਡਾ ਵਾਹਣ ਨਹੀਂ ਖਰਾਬ ਹੋਣਾ। ਤੇ ਜੇ ਖਾਲੀਆਂ ਕੇਰਾਂ ਪੈ ਗਈਆਂ ਤੇ ਮੁੜ ਕੇ ਤੁਹਾਡੇ ਸੇਰ ਕਣਕ ਨਹੀਂ ਹੋਣੀ। ਤੇ ਇਸ ਲਈ ਅਸੀਂ ਤੁਹਾਨੂੰ ਇਹੀ ਕਹਿੰਦੇ ਆ ਵੀ ਧਿਆਨ ਨਾਲ ਪਾਣੀ ਲਾਓ। ਧੰਨਵਾਦ ਜੀ ਸਾਰਿਆਂ ਭਰਾਵਾਂ ਦਾ।